ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਵੀ ਦਸੰਬਰ ਇਹ ਅਸੀਂ ਪਹੁੰਚ ਗਏ ਹਾਂ ਪਿੰਡ ਦੇ ਬੱਸ ਸਟੈਂਡ ਤੇ ਤਕਰੀਬਨ ਪੈਦਲ ਚੱਲ ਕੇ। ਸੰਗਤਾਂ ਕੁਛ ਅੱਗੇ ਪਹੁੰਚੀਆਂ ਹੋਈਆਂ ਨੇ, ਸੋ ਸੇਵਾ ਚੱਲ ਰਹੀ ਹੈ। ਅੱਜ ਦਸ ਕੁ ਵਜੇ ਨੂੰ ਲੰਗਰ ਆਪਾਂ ਚਲਾ ਦੇਵਾਂਗੇ।
ਬੀਬੀਆਂ ਲੇਟ ਹੋਈ ਫਿਰਦੀਆਂ ਨੇ।
ਬਾਬੇ ਤਾਂ ਅੱਗੇ ਨੇ ਨਾ, ਬੀਬੀਆਂ ਲੇਟ ਨੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੋਰਚੇ ਸੰਭਾਲ ਲਏ ਸਵੇਰੇ ਸਵੇਰੇ, ਕਿਸੇ ਨੇ ਝਾੜੂ ਦਾ, ਕਿਸੇ ਨੇ ਕਾਹਦਾ। ਕਿੰਨਾ ਸੋਹਣਾ ਲੱਗ ਗਿਆ ਹਨਾ ਉਹ ਵੇਖੋ ਪਾਈਪ ਪਿੱਛੇ ਨੂੰ।
ਉਹ ਹਲਵਾਈ ਕਿੱਥੇ ਆ?
ਫੋਨ ਕਰੀ ਜਾਂਦਾ ਪਾਣੀ ਨਹੀਂ, ਉਹ ਪਾਣੀ ਤਾਂ ਹੈਗਾ ਇੱਥੇ ਸਾਰਾ ਕੁਝ। ਉੱਥੇ ਹੀ ਪੈ ਵਾਲੇ ਫੋਨ ਕਰੀ ਜਾਂਦਾ, ਕਹਿੰਦਾ ਪਾਣੀ ਨਹੀਂ ਪਹੁੰਚਿਆ।
ਆਏ ਇੱਧਰੋਂ ਵੀ ਅਗਲਾ ਕੇ
ਆ ਧੋ ਕੇ ਤਾਂ ਉਰੀ ਰੱਖਣੇ ਨੇ, ਇੱਥੋਂ ਹੀ ਚੱਕੀ ਜਾਣਗੇ, ਇੱਥੋਂ ਚੱਕੀ ਜਾਣਗੇ।
ਇਹ ਇਹਦੇ ਤੇ ਰੱਖਣੇ ਨੇ ਨਾ, ਇਹਨੂੰ ਮੈਂ ਕਹਿੰਦੀ ਇੱਧਰ ਨੂੰ ਲਾਓ।
ਨਹੀਂ, ਜਿਹੜੇ ਜੂਠੇ ਨੇ ਉਹ ਇੱਧਰ ਨੂੰ ਧਰੀ ਜਾਣਗੇ, ਨਹੀਂ ਫਿਰ ਉਹ ਸੜਕ ਤੇ ਜੂਠੇ ਜਾਈ ਜਾਣੇ ਨੇ।
ਪਤਾ ਕੀ ਆ, ਇਹ ਪਾਣੀ ਨੂੰ ਚੜਨਾ ਇਹਦੇ ਚੋਂ, ਇੱਥੋਂ ਗਿੱਲਾ ਹੋਈ ਜਾਣਾ, ਇਹ ਇੱਧਰ ਨੂੰ ਪਾਣੀ ਜਾਈ ਜਾਏਗਾ, ਤਾਂ ਮੈਂ ਕਹਿ ਰਹੀ ਹਾਂ।
ਇੱਧਰ ਕਰ ਦਿੰਦੇ।
ਹਾਂ, ਇੱਧਰੋਂ ਲੰਘੀ ਜਾਣਗੇ ਲੋਕ, ਸੰਗਤ।
ਕੋਈ ਨਹੀਂ, ਮਿੱਟੀ ਤਾਂ ਉੱਪਰ ਦੀ ਲੈ ਜਾ।
ਬਸ ਹੁਣ ਠੀਕ ਹੈ।
ਐ ਲਾ ਦੀਏ।
ਇਹਦਾ ਤਰੀਕਾ ਤੇ ਉਹ ਦਲਜੀਤ ਆਉਂਦੀ, ਮੇਰੇ ਖਿਆਲ ਇਦਾਂ ਹੀ ਲੋਟ ਰਹਿਣਾ।
ਪਾਸੇ ਦੀ ਧੁੱਪ ਜਾਣਗੇ ਜੀ।
ਹਾਂ ਹਾਂ, ਦੋਨੇ ਪਾਸੇ ਲੋਟ ਆ ਵਿਚਾਲੇ ਤੋਂ। ਮੇਰੀ ਗੱਲ ਸੁਣ,
ਇੱਥੋਂ ਹੀ ਪਾਣੀ ਪੈ ਜਾ ਕਰਨਾ ਇਹ।
ਹਾਂ ਦਲਜੀਤ, ਇੱਧਰ ਆਈ ਮਾੜਾ ਜਿਹਾ, ਦੇਖੀਆਂ ਭਾਂਡਿਆਂ ਦੀ ਸੈਟਿੰਗ ਆ। ਕਿੱਥੇ ਧਰਨਾ? ਨਹੀਂ, ਉਹ ਦੇਖ ਉਸ ਕੰਜੇ। ਇਹ ਕਹਿੰਦੇ ਸੈਂਟਰ 'ਚ ਲਾ ਦਈਏ, ਦੋਨਾਂ ਪਾਸੇ ਧੁੱਪ ਜਾਣਗੇ।
ਇੱਧਰ ਵੀ ਖੜ ਜਾਣਗੇ, ਇੱਧਰ ਵੀ ਖੜ ਜਾਣਗੇ।
ਇੱਕ ਮੰਜਾ ਉਧਰ ਨਾ ਲੈ ਜੀ, ਉਧਰ ਵੀ ਲੋੜ ਆ ਭਾਂਡਿਆਂ ਦੀ ਹਨਾ, ਹਲਵਾਈਆਂ ਦੇ ਕੋਲ।
ਇੱਥੇ ਇੱਥੇ ਜੂਠੇ ਭਾਂਡੇ
ਹਾਂ, ਬਸ ਠੀਕ ਹੈ।
ਜੇ ਉਹ ਟੇਬਲ ਇੱਧਰ ਕਰਨਾ ਪਏ, ਜੂਠੇ ਭਾਂਡੇ ਉੱਧਰ ਪਾਸੇ ਚਲੇ ਜਾਣਗੇ।
ਹਾਂ, ਉਹ ਦੇਖ ਲਓ ਤੁਸੀਂ।
ਜੂਠੇ ਭਾਂਡੇ ਤਾਂ ਇੱਧਰ ਹੀ ਠੀਕ ਨੇ।
ਇੱਧਰ ਹੀ ਠੀਕ ਨੇ।
ਇੱਧਰ ਹੀ ਠੀਕ ਨੇ, ਜਿਹੜਾ ਕੋਈ ਆਊਗਾ ਇੱਧਰ ਰੱਖੀ ਜਾਊਗਾ।
ਇੱਧਰ ਰੱਖੂਗਾ, ਇੱਧਰ ਸਾਈਡ ਤੇ ਸੁੱਚੇ ਰਹਿਣ ਦੇ, ਤੂੰ ਚੱਕ ਕੇ ਨਹੀਂ ਲਾ ਸਕਦੇ ਸੁੱਚੇ।
ਹੁਣ ਇੱਧਰ ਫਿਰ ਢਾਲ ਜੂਗਾ।
ਆ ਜਾਓ, ਅਰਦਾਸ ਕਰ ਲਈ ਆਪਾਂ।
ਜਾਂਦਾ ਹਨਾ।
ਹਾਂ, ਐਨੂੰ ਐਨੂੰ ਜਗ੍ਹਾ ਜਦ ਘੇਰ ਲੈਣੀ ਨਾ ਉਹਨੇ।
ਪਿੱਛੇ ਨੂੰ ਚਲੀ ਜਾਣੀ ਹੈ।
ਹਾਂ।
ਜੇ ਇੱਥੇ ਜਿਵੇਂ ਆਪਣਾ ਪਰਦਾ ਲੱਗ ਹੀ ਜਾਣਾ ਇੱਕ ਸਾਈਡ ਤੇ, ਜੇ ਐ ਨੂੰ ਕਰ ਦਈਏ, ਭਾਂਡੇ ਡਿੱਗਣ ਦਾ ਵਾ ਤੇ ਭਾਂਡੇ।
ਹੂੰ, ਅੱਜ ਕਰਕੇ ਦੇਖੋ, ਇਹ ਤਾਂ ਫਿਰ ਬਦਲ ਹੀ ਲਵਾਂਗੇ, ਐਡਾ ਕਿੱਡੀ ਕੋਈ ਗੱਲ ਹੈ।
ਫਿਰ ਤਾਂ ਏਡਾ ਹੋਈ ਨਹੀਂ ਹੈਗਾ, ਫਿਰ ਤਾਂ ਕੁਛ ਉਹ ਚ ਬਹੁਤ ਟਿਕੇ ਜਾਣੇ ਨੇ, ਇਹਦੇ ਤੇ ਮਾਂਜੇ ਹੋਣਗੇ ਨਾਲ ਦੀ ਨਾਲ ਉਹ ਹੋ
ਹਾਂ, ਉਹ ਤਾਂ ਜਿਵੇਂ ਨਿਚੜੀ ਜਾਂਦੇ ਨੇ ਰੈਕ।
ਹਾਂ। ਇਕੱਠੇ ਕਰੀ ਜਾਂਦੇ ਆ।
ਲਾ ਦਿੰਦੇ ਇਦਾਂ ਕਰਕੇ।
ਜੇ ਰੈਂਕ ਲੱਗ ਗਿਆ।
ਉਹ ਕਹਿ ਤਾਂ ਰਹੇ ਵੀ ਵਰਿੰਦਰ ਆਉਂਦਾ ਫਾਈਬਰ ਲਵਾ ਦਿੰਦੇ ਤੁਹਾਨੂੰ।
ਨਹੀਂ, ਉਹਦਾ ਰੈਕ ਦਾ।
ਹਾਂ, ਉਹ ਤਾਂ ਲਵਾ ਲਓ ਫਿਰ। ਹੂੰ।
ਠੀਕ ਹੈ ਨਾ।
ਹੂੰ।
ਆ ਜਾਓ ਫਿਰ ਅਰਦਾਸ ਕਰ ਲਈਏ।
ਜਿਹਨੇ ਇੱਧਰ ਗੇੜਾ ਜਿਹਾ ਮਾਰਿਆ ਆਪਣਾ ਨਾਲ ਦੀ ਨਾਲ।
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ।
ਮੇਰੇ ਕੋਲ ਵੱਡਾ ਹੀ ਆ।
ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲੈ ਧਿਆਏ, ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿ ਕ੍ਰਿਸ਼ਨ ਜੀ ਧਿਆਈਏ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਾਨਕ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸਭ ਥਾਈਂ ਹੋਣਾ ਜੀ ਸਹਾਇ। ਕੇ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਆਪ ਜੀ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਸੱਚੇ ਪਾਤਸ਼ਾਹ ਲੜੀਵਾਰ ਸਾਲਾਨਾ ਲੰਗਰ ਦੀ ਅੱਜ ਆਰੰਭਤਾ ਹੋਣ ਜਾ ਰਹੀ ਹੈ। ਆਪ ਜੀ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਸਾਰੀ ਸੰਗਤ ਤੋਂ ਸੇਵਾ ਕਰਵਾ ਲੈਣਾ ਜੀ। ਸਾਰੀ ਸੰਗਤ ਵਿੱਚ ਪਿਆਰ, ਇਤਫਾਕ, ਸਲੂਕ ਬਖਸ਼ਣਾ, ਲੰਗਰ ਚੜ੍ਹਦੀ ਕਲਾ ਵਿੱਚ ਚੱਲੇ ਮਹਾਰਾਜ, ਬਰਕਤਾਂ ਪਾਉਣੀਆਂ। ਇਸ ਵਕਤ ਆਪ ਜੀ ਦੇ ਪਰਮ ਸੇਵਕਾਂ ਵੱਲੋਂ ਲੰਗਰ ਦੀ ਸ਼ੁਰੂਆਤ ਦੇ ਲਈ ਪੰਚਾ ਅੰਮ੍ਰਿਤ ਸ਼੍ਰੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸਜ ਕੇ ਹਾਜ਼ਰ ਹਨ। ਆਪ ਜੀ ਭੋਗ ਲਾਵੋ। ਭੋਗ ਲੱਗਿਆ ਪ੍ਰਸ਼ਾਦ ਸਾਰੀ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਪਾਣੀ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਇੱਕ ਭੈਣ ਸਾਡੀ ਆ ਗਈ ਹੋਰ ਸਾਥੀ। ਤੁਸੀਂ ਲੈ ਲਓ ਫਿਲਟਰ ਪਾਣੀ। ਦੇਗ ਦੀ ਅਰਦਾਸ ਹੋ ਚੁੱਕੀ ਹੈ।
ਹਾਂ, ਉਹਦਾ ਬਹਿਣਾ ਹੀ ਆ।
ਨਾ ਨਾ ਨਿਕਲੇ ਜਿਹੜੀ।
ਬਸ ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ, ਹੁਣ ਠੀਕ। ਬਸ ਵਧੀਆ। ਜਸਵੰਤ, ਇਹਦੇ ਟੇਬਲ ਲੱਗ ਜਾਣੇ ਨੇ ਦੋ। ਹਾਂ,
ਪਹਿਲਾਂ ਆ ਵਿਛਾ ਲਈਏ ਥੱਲੇ।
ਮੈਟ ਵਿਛਾ ਲਈ ਸਾਰੇ। ਹਾਂ,
ਟੇਬਲ ਭਾਂਡਿਆਂ ਵਾਲ ਕਾਹਦੇ ਵਾਲ ਰੱਖਣਾ ਉਰੇ?
ਜਿਹਦੇ ਉੱਤੇ ਬਾਲਟੀਆਂ ਵਗੈਰਾ ਲੰਗਰ ਰੱਖਣ। ਆਹ ਵਧੀਆ ਤੇ ਮੈਟ ਮੂਟ ਕੇ ਖੁੱਲੇ ਨਹੀਂ ਆ ਗਏ ਜ਼ਿਆਦਾ ਥੋੜੇ ਜਿਹੇ ਕਿ ਅੱਗੇ ਵੀ ਆਏ ਹੋਣੇ ਨੇ।
ਗਿਣਤੀ ਚ ਨਹੀਂ ਆਉਂਦਾ।
ਇੱਧਰ ਕਰ, ਇੱਧਰ ਕਰ, ਨਾਲ ਨਾ ਬੇਸ਼ੱਕ ਲਾਏ, ਨਾਲ ਤਾਂ ਫਿਰ ਮੈਟ ਵਿਛਾ ਦੇ।
ਗੱਬੇ ਜਗ੍ਹਾ ਨਾ ਛੱਡੋ ਆਪਾਂ।
ਹਾਂ, ਗੱਭੇ ਨਾ ਛੱਡੋ, ਪਿੱਛੇ ਤਾਂ ਮੈਟ ਤੇ ਆਈ ਜਾਣਾ।
ਹੁਣ ਖੋਲੋ ਇਹਨਾਂ ਨੂੰ।
ਉਸ ਪਰਾਂ ਦਾ ਨਹੀਂ ਕੋਈ ਲੋੜ ਵਿਛਾਉਣ ਦੀ।
ਵੇਖ ਲਾਂਗੇ, ਜੇ ਲੋੜ ਹੋਈ ਟੇਢਾ ਵਿਛਾਵਾਂਗੇ ਦੂਜੇ ਪਾਸੇ ਨੂੰ।
ਇੱਧਰ ਆਪਾਂ ਲਵਾ ਦੇਣੇ ਪਰਦਾ ਅੱਧਾ।
ਪੱਲੀ ਵਿਛਾ ਲਾਂਗੇ ਨਾਲੇ। ਆ ਕਰਿਓ। ਉਹ ਵੀ ਫੜ ਲਓ ਤੁਸੀਂ, ਖੜੇ ਕਿਉਂ?
ਮਿੱਟੀ ਬਹੁਤ ਆਉਂਦੀ ਹੈ ਨਾ।
ਲੁਧਿਆਣੇ ਵਾਲੇ ਫੀਲਿੰਗ ਕਾਲਜ ਦੀ ਫੀਲਿੰਗ।
ਝਾੜੂ ਫਿਰ ਜੂ ਬਾਅਦ ਚ।
ਆਹੋ, ਸਹੀ ਗੱਲ। ਰਮਿੰਦਰ, ਟਰੱਕ ਦੀ ਫੀਲਿੰਗ ਆਉਂਦੀ ਵੱਡੇ ਲੈ ਲੈਂਡ।
ਬਹਿ ਜਾ, ਬਹਿ ਜਾ, ਬਹਿ ਜਾ।
ਲਾ ਦੋ ਲਾਲ ਨੂੰ ਮਾੜਾ ਜਿਹਾ।
ਚਲੋ ਬਸ ਕਰ
ਇਹ ਨਹੀਂ ਜਾਣਾ ਸੈਂਟਰ 'ਚ, ਨਹੀਂ ਜਾਣਾ ਆਪਾਂ।
ਆਲੇ ਦੁਆਲੇ ਸਰ ਜਾਣਾ ਆਪਣਾ, ਆਲੇ ਦੁਆਲੇ ਸਰ ਜਾਣਾ।
ਹਾਂ, ਨਾਲ ਲੈ ਜਾਓ।
ਯਾਰ ਮਸਾਲੇ ਚ
ਇਹ ਏਦਾਂ ਕਰੋ, ਉਧਰ ਰੱਖੋ।
ਹੈਲੋ ਹੈ।
ਮੈਂ ਕਹਿੰਦੀ ਇਹਨੂੰ ਐ ਨਾ ਵਿਛਾ ਦੀ ਇੱਥੇ, ਮਿੱਟੀ ਨਾ ਆਏਗੀ।
ਕਿਹੜੇ ਨੇ ਉੱਤੋਂ ਲੰਘਣ ਇਹਨਾਂ ਨੇ।
ਆ ਜਿਹੜਾ
ਉਹੀ ਘੁਮਾ ਦਾਂਗੇ, ਉਹ ਪਰਲੇ ਤੋਂ ਹੀ
ਇਹਨੂੰ ਰਹਿਣ ਹੀ ਦੇ ਦਲਜੀਤ, ਹਲੇ
ਬਸ ਕਰ ਕੁਲਵੀਰ,
ਉਹਨੂੰ ਘੁਮਾ ਦਾਂਗੇ।
ਵਿਛਾਉਣ ਨੂੰ। ਇਹਨੂੰ ਰਹਿਣ ਹੀ ਦਿੰਦੇ, ਉੱਤੋਂ
ਕੁਲਵੀਰ ਬਸ ਕਰ।
ਕਿਉਂ
ਦੀ ਗੰਦਾ ਹੀ ਹੋਣਾ ਇਹਨੇ।
ਨਹੀਂ ਨਹੀਂ, ਸੋਹਣਾ ਲੱਗੇਗਾ।
ਨਹੀਂ ਖਰਾਬ? ਤੁਸੀਂ ਸੋਹਣਾ
ਯਾ ਬੱਤੀ ਟੇਬਲ
ਦਿਨ ਚੜ ਗਿਆ ਸੋਹਣਾ ਚਿੱਟਾ।
ਉੱਥੇ ਆ ਜਾਣਾ ਅੰਦਰ ਹੀ ਹਨਾ।
ਯਹੀ ਹੈ ਚਾ।
ਵਿਚਾਰੇ ਲੱਗੇ ਨੇ ਕਿੰਨੀ ਉਹਦੇ ਨਾਲ।
ਅੱਜ ਲੇਟ ਹੋ ਗਏ ਪਹਿਲੇ ਦਿਨ ਜੀ।
ਨਹੀਂ, ਤੁਸੀਂ ਤਾਂ ਘਰੇ ਬੈਠੇ ਫੋਨ ਕਰੀ ਜਾਂਦੇ, ਪਾਣੀ ਨਹੀਂ ਆਇਆ।
ਪਹਿਲੇ ਦਿਨ ਹੋ ਹੀ ਜਾਂਦਾ ਹੁੰਦਾ।
ਹਾਂਜੀ ਬਾਬਾ ਜੀ, ਕਿੰਨਾ ਟਾਈਮ ਇੱਥੇ ਰਹਿ ਕੇ ਗਏ ਜੀ?
ਉਹ ਫੇਰ ਆ ਮੇਰੇ ਨਾਲ ਪਹਿਲਾਂ ਵੀ ਆਇਆ ਸੀ।
ਅੱਛਾ।
ਉਹ ਦੁਬਾਰਾ ਕੀਤਾ ਉਦੋਂ ਆ ਗਿਆ ਸੀ ਪਾਣੀ।
ਨਹੀਂ, ਮੈਂ ਪੱਲੇ ਗਿਆ ਸੀਗਾ ਜੀ।
ਅੱਛਾ, ਤੇ ਪਾਣੀ ਆ ਗਿਆ।
ਉਹ ਕਹਿੰਦਾ ਇੱਥੇ ਆਏ ਸੀਗੇ ਨਵੇਂ ਪਿੰਡ, ਮੈਂ ਹੁਣ ਸਵੇਰੇ ਹੀ ਆਊਗਾ, ਤਾਂ ਗਿਆ ਸੀਗਾ ਜੀ।
ਦਲਜੀਤ, ਆਪਾਂ ਰੇਤਾ ਚੱਕੀ ਸਭ ਤੋਂ ਪਹਿਲਾਂ, ਆ ਜਾ।
ਕੀ ਹੈ ਯਾਰ?
ਆ ਬਾਹਰ ਹੀ ਪੈ ਲੈਣ ਦੇ ਵਿੱਚ ਪਾ ਦੇ ਫਿਰ। ਥੱਲੇ ਗੱਲ ਚਾਹੀਦੇ ਹੋਣਗੇ।
ਆ ਜਾਓ ਬੀਬੀ, ਇੱਧਰ ਇੱਕ ਸੇਵਾ ਏ।
ਹੋਰ ਬਿਠਾਉਣਾ ਇੱਕ?
ਹਾਂ, ਵਿਛਾਉਣਾ ਹੀ ਪੈਣਾ ਆਬਵੀਅਸਲੀ, ਵਿਛੇਗਾ। ਆ ਸਮਾਨ ਚੁੱਕਣਾ ਪੈਣਾ ਫਿਰ।
ਆ ਜਾਓ।
ਆ ਸਮਾਨ ਚੁਕਾ ਦਿਓ ਦੀਦੀ ਨਾਲ।
ਉਧਰ ਅਸੀਂ ਉਹ ਰੱਖੇ ਨੇ।
ਇਹ ਗਈ ਗਈ ਗਈ।
ਨਾ ਮਾਰੀ ਚੱਕ ਕੇ ਉਹਨੇ ਰੋੜੇ ਪਰੇ।
ਕੀ ਬਹੁਤ ਤੇਜ਼ ਲੰਘਦੇ ਨੇ।
ਲਾਉਣੇ ਉਧਰ ਲਾਉਣੇ, ਇੱਕ ਉਹਨਾਂ ਦਾ ਲਵਾ ਦੇਣਾ।
ਹਾਂ, ਸਾਰੀਆਂ ਇੱਟਾਂ ਹਿਲਾਤੀਆਂ ਦੱਸ।
ਇੱਥੇ ਕਰੀ
ਇੱਧਰ ਰੱਖ ਮੈਂ ਕਦੇ ਪਤਾ
ਇਹਦੇ ਚੱਕਣੇ ਪੈਣੇ ਨੇ ਆਹ।
ਨਹੀਂ, ਆ ਚਕਾ ਕੇ ਉਹਦੇ ਮੈਟ ਲਾ ਦੀ।
ਪ੍ਰਸ਼ਾਦੇ ਵੰਡੀ ਜਾਣਗੇ, ਇੱਕ ਸਾਈਡ ਤੇ ਕੱਟੀ ਵੱਢੀ।
ਕੱਟ ਲਓ ਤੁਸੀਂ, ਕਰਦਾ ਲਵੋ, ਪਿਆਜ਼ ਕੱਟਣੇ ਸ਼ੁਰੂ ਕਰੋ।
ਦੂਜੀ ਸਾਈਡ ਲਾਉਣੀ ਲਾ ਲਓ।
ਮੈਟ ਲਿਆਵਾਂਗੇ। ਸਤਿ ਸ਼੍ਰੀ ਅਕਾਲ।
ਪਾਉਣਗੇ, ਹਾਂਜੀ, ਗਲਾਸਾਂ 'ਚ ਪਾਵਾਂਗੇ। ਜਦੋਂ ਗਲਾਸਾਂ 'ਚ ਪਾਵਾਂਗੇ ਉਦੋਂ ਪਾਉਣਾ ਠੰਡਾ।
ਪਹਿਲੇ ਦਿਨ ਦਾ ਹੀ ਮੇਨ ਹੁੰਦਾ ਹੈ।
ਸਾਫ਼ ਨਹੀਂ ਕੀਤੀ ਹੈਗੀ ਉਹਨੇ ਮਿੱਟੀ ਕੱਪੜੇ, ਇਹ ਤੇ ਕੋਈ ਕੱਪੜੇ ਨਾਲ ਲੱਪੀ।
ਆਹ ਟੇਬਲ ਵੀ ਚੁੱਕਣੇ ਨੇ।
ਆਪਦੇ ਕੱਪੜੇ ਨਾਲ ਕਰ ਦੇਣਾ।
ਇੰਨਾ ਇੱਥੇ ਤੱਕ ਲੱਗੇ ਲਾ ਦਿੰਦੇ ਚੱਕ ਦਿੰਦੇ ਹੋ ਲਾਸਟ ਨੂੰ ਲੈ ਚਲੋ ਪੂਰਾ ਉਹਦੇ ਨਾਲ।
ਮੈਂ ਤਾਂ ਆਪ ਮੈਂ ਕੀ ਕਰ ਸਕਦੀ ਹਾਂ?
ਮੈਟ ਤੇ ਬੰਨ। ਮੈਂ ਕਿਹਾ ਮੈਟ ਜ਼ਰੂਰ।
ਓਹੋ, ਅੰਗਰੇਜ਼ੀ ਚ ਬੋਲੀ ਜਾਂਦੀ ਆ ਜਿਹੜਾ ਤੇਰਾ ਦੇਖਦੀ ਆ।
ਉਹ ਅੰਗਰੇਜ਼ੀ ਚ ਬੋਲਦੀ ਹੈ।
ਨਹੀਂ ਨਹੀਂ, ਉਹ
ਹੂੰ
ਨਹੀਂ ਨਹੀਂ ਨਹੀਂ, ਜਿਹੜੀ ਕੱਲ
ਅੱਛਾ, ਆ ਪਰੇ ਨੂੰ ਹਨਾ। ਹੂੰ।
ਕੱਲ ਪੰਜਾਬੀ ਚ ਵੀ ਹੈਗਾ ਇਹ।
ਸਾਰੀ ਢਾਣੀ ਪੈਣੀ।
ਮੇਰੇ ਤਾਂ ਅੰਗਰੇਜ਼ੀ ਓ ਬੋਲੀ ਜਾਂਦੀ ਆ ਇਹਦੀ ਸਾਰੀ।
ਸ਼ੁਰੂਆਤ। ਚਲੋ ਭੈਣੋ, ਬਹਿ ਕੇ ਸ਼ੁਰੂਆਤ ਕਰਦੀ ਰੱਬ ਦਾ ਨਾਮ ਲੈ ਕੇ।
ਲੰਗਰ ਛਕ ਕੇ ਅਗਲੇ ਧੋਂਦੇ ਉੱਧਰ ਹੁੰਦੇ ਨੇ ਹਨਾ।
ਹਾਂ ਹਾਂ, ਸਹੀ ਗੱਲ। ਖੋਲੀ ਰਵਿੰਦਰ, ਪਿਆਜ਼ਾਂ ਵਾਲਾ ਖੋਲੋ ਥੈਲਾ। ਜਰਾਬਾਂ ਚ ਪਾਈਆਂ ਨੇ, ਬੂਟ ਦਾ ਕੀ ਲੋੜ ਹੈ?
ਇਹਦਾ ਵਿਛਾਈ ਦੇ ਲੈਣਾ ਆਪਾਂ ਥੱਲੇ ਦਾ, ਆਪਾਂ ਉਹ ਪਰੇ ਦਾ। ਇਹਦੇ ਉੱਤੇ ਕਈ ਆਓ ਇੱਥੇ ਵੀ ਵਿਛਾਓ ਕੁਛ ਯਾਰ, ਇੱਥੇ ਇੰਨੀ ਕੁ ਜਗ੍ਹਾ।
ਕਿੱਥੇ ਦੇ? ਹੈਂ, ਇੱਥੇ ਹੀ ਅੰਦਰ ਰਾਤ ਹੀ ਰੱਖੇ ਸੀ ਇੱਥੇ ਹੀ।
ਹਲਦੀ ਦਿਓ, ਹਲਦੀ, ਨਮਕ।
ਵੀ ਨਿਆਣੇ ਨੇ ਤੇ ਪਾਠ
ਹਨੇਰੇ ਹਨੇਰੇ ਫੋਨ ਕਰਨ ਲੱਗ ਪਏ।
ਨਾ ਵਧੀਆ ਲਾ ਲਿਆ ਅੰਦਰ ਸਟੈਂਡ। ਹਰਮਨ ਕਹਿ ਫਿਰ ਜਸਵੰਤ ਨੂੰ ਦੁੱਧ ਫੜ ਲਿਆ। ਵੀਹ ਕਿਲੋ ਸਵਰਨਜੀਤ ਦੇ ਘਰ ਹੈ, ਕੁਛ ਗੁਰਦੁਆਰੇ ਇਕੱਠਾ ਹੋਇਆ ਹੈ। ਲੈ ਵੀ ਬੀਬੀਆਂ ਨੇ ਇੱਥੇ ਘਰ ਬਣਾ ਲਿਆ, ਸੌਦਿਆਂ ਲਈ ਰੈਕ ਲਾ ਕੇ, ਸੌਦਿਆਂ ਨੂੰ ਡੱਬੇ 'ਚ ਪਾ ਕੇ, ਪੂਰਾ ਮੈਨੇਜਮੈਂਟ ਦੇ ਨਾਲ ਕੰਮ ਚੱਲ ਰਹੇ ਨੇ ਇੱਥੇ ਸਾਰੇ ਪਾਸੇ।
ਮਾਰਕਰ ਮੰਗਾਉਣਾ ਘਰੋਂ।
ਹੈਂ ਚੀ ਉੱਤੇ ਲਿਖਣ ਲਈ।
ਮਾਰਕਰ।
ਹੂੰ।
ਦੋ ਡੱਬੇ ਵੱਲ ਵਾਧੂ ਦੇ ਦਿਓ।
ਮੇਰੀ ਭੈਣ ਨੇ ਸੇਵਾ ਕੀਤੀ ਪ੍ਰਸ਼ਾਦਿਆਂ ਦੀ, ਜਿਹੜੇ ਹਨੇਰੇ ਉੱਠ ਕੇ ਆਈਆਂ ਨੇ ਉਹਨਾਂ ਲਈ ਮਿੱਸੇ ਪ੍ਰਸ਼ਾਦੇ।
ਕਿਹਨੇ ਕਿਹਨੇ ਬਣਾਏ ਨੇ ਇਹ?
ਦੱਸ ਗੱਲ ਬਾਤ ਕੀ ਹੈ?
ਇੱਧਰ ਦੇ ਦਿਓ ਵੀਰ ਜੀ ਨੂੰ।
ਵਧੀਆ ਰੋਟੀ ਲੱਗ ਗਈ, ਪ੍ਰਸਾਦਾ ਪਾਣੀ ਬਣ ਗਿਆ।
ਸਵੇਰ ਦਾ ਲੰਗਰ ਵਰਤ ਚੁੱਕਿਆ, ਹੁਣ ਨਾਲ ਦੀ ਨਾਲ ਦੁਪਹਿਰ ਦਾ ਚੱਲ ਰਿਹਾ, ਨਾਲ ਨਾਲ ਤਿਆਰ ਹੋ ਰਿਹਾ ਲੰਗਰ, ਨਾਲ ਨਾਲ ਵਰਤਾਈ ਜਾ ਰਿਹਾ। ਸੰਗਤਾਂ ਆ ਜਾ ਰਹੀਆਂ ਨੇ। ਰੋਡ ਪੂਰੀ ਤਰ੍ਹਾਂ ਜਾਮ ਹੋਇਆ।
ਪੰਥ ਸੋ ਪੰਥ ਪ੍ਰਗਟਾਏ। ਅਕਾਲ ਪੁਰਖ ਕੇ ਬਚਨ ਸੇ। ਸਰਹੰਦ ਦੇ ਵਿੱਚ ਕੀਤਾ। ਨਿੱਕਿਆਂ ਦੀ ਮੰਗਣੀ ਸਰਹੰਦ ਦੇ ਵਿੱਚ ਕੀਤੀ ਆ, ਵੱਡਿਆਂ ਦੀ ਮੰਗਣੀ ਚਮਕੌਰ ਸਾਹਿਬ ਕੀਤੀ ਹੈ। ਮਾਤਾ ਜੀਤੋ ਜੀ ਕਹਿੰਦੇ ਪੁੱਛ ਤਾਂ ਲੈਣਾ ਸੀ ਸਾਈਂ ਜੀ, ਘਰੇ ਵੀ ਪੁੱਛੀਦਾ ਜਦੋਂ ਕੋਈ ਪੁੱਤ ਮੰਗੀਦਾ ਵਾ। ਮਹਾਰਾਜ ਦਸਵੇਂ ਪਾਤਸ਼ਾਹ ਕਲਗੀਧਰ ਜੀ ਦੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ ਮਾਤਾ ਜੀ।
ਤੇ ਇਲਾਕੇ ਦੀ ਸੰਗਤ ਵੱਲੋਂ ਅੱਜ ਤੇਰ੍ਹਵਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਸ ਜੋੜ ਮੇਲੇ ਪ੍ਰੋਗਰਾਮ ਦੇ ਵਿੱਚ ਆਪਾਂ ਸਾਰੇ ਹੀ ਹੁਣੇ ਬਹੁਤ ਹੀ ਸਤਿਕਾਰ ਦੇ ਨਾਲ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਕਿਸ ਤਰੀਕੇ ਦੇ ਨਾਲ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ, ਉਹ ਪੂਰਾ ਵਿਖਿਆਨ ਢਾਡੀ ਜਥੇ ਦੇ ਸਾਡੇ ਸਮਕਸ਼ ਪੂਰੀ ਕੌਮ, ਪੂਰੀ ਦੁਨੀਆ ਮਨਾ ਰਹੀ ਹੈ। ਜਿੱਥੇ ਜਦੋਂ ਛੋਟੇ ਸਾਹਿਬਜ਼ਾਦੇ।
ਸਾਡੇ ਸਾਹਿਬਜ਼ਾਦਿਆਂ ਦੀ ਉਸ ਸ਼ਹਾਦਤ ਤੇ, ਉਸ ਹਥਿਆਰ ਦੇ ਥੱਲੇ ਮੈਂ ਮੰਨਦਾ ਕੋਈ ਵਿਰਲੀ ਰੂਹ ਹੋਏਗੀ ਜਿਹਦੇ ਅੱਖਾਂ ਦੇ ਵਿੱਚ ਹੰਝੂ ਨਹੀਂ ਆਉਂਦੇ। ਐਡੀਆਂ ਵੱਡੀਆਂ ਸ਼ਹਾਦਤਾਂ ਸਾਡੀ ਕੌਮ ਦੀਆਂ, ਸਾਡੀ ਕੌਮ ਦਾ ਇਤਿਹਾਸ ਸ਼ਹਾਦਤਾਂ ਦੀ ਬੁਨਿਆਦ ਦੇ ਉੱਤੇ ਰੱਖਿਆ ਹੋਵੇ। ਲੇਕਿਨ ਅਫਸੋਸ ਕਿ ਆਪਾਂ ਉਹ ਸ਼ਹਾਦਤਾਂ ਦੇ ਮੁੱਲ ਤੇ ਖਰੇ ਨਹੀਂ ਉਤਰਦੇ। ਅੱਜ ਜ਼ਰੂਰਤ ਹੈ ਕਿ ਆਪਾਂ ਜਿੱਥੇ ਕੇਸ ਹੋਏ ਨੇ, ਉਹਨਾਂ ਸ਼ਹਾਦਤਾਂ ਦੇ ਥੱਲੇ ਖੜੇ ਹੋ ਕੇ ਸਾਹਿਬ ਦੀ ਓਟ ਦੇ ਨਾਲ ਲੱਗੀਏ, ਜਿਸ ਗੁਰੂ ਗ੍ਰੰਥ ਸਾਹਿਬ ਦੀ ਬੁਨਿਆਦ ਦੇ ਵਿੱਚ ਸਾਡੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਹੋਈਆਂ ਨੇ। ਅੱਜ ਇਲਾਕੇ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਹਰ ਸਾਲ ਮਿਲ ਜੁਲ ਕੇ ਐਡਾ ਵੱਡਾ ਉਪਰਾਲਾ ਕਰਾਉਂਦੇ ਆਪਾਂ ਸਾਰੇ। ਮੈਂ ਉਮੀਦ ਕਰਦਾ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਇਤਿਹਾਸ ਦੇ ਨਾਲ ਜੋੜਦੇ ਰਹਿਣਗੇ। ਆਈਸ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਮਾਂ ਦੇ ਕੇ ਆਪ ਜੀ ਦੇ ਸਾਹਮਣੇ ਮੌਕਾ ਦਿੱਤਾ। ਦਾਸ ਤਜਿੰਦਰ ਸਿੰਘ ਵਿਰਕ ਹਮੇਸ਼ਾ ਆਪ ਜੀ ਦੇ ਹਮੇਸ਼ਾ ਨਾਲ ਖੜਾ ਹੈ। ਜਿੱਥੇ ਵੀ ਜ਼ਰੂਰਤ ਪਏਗੀ ਕੌਮ ਦੇ ਲਈ, ਪਹਿਲਾਂ ਕੌਮ ਹੈ, ਉਹ ਤੋਂ ਬਾਅਦ ਫਿਰ ਬਾਕੀ ਚੀਜ਼ਾਂ ਨੇ। ਜੇ ਕੌਮ ਬਚੇਗੀ, ਸਿੱਖੀ ਬਚੇਗੀ, ਤੇ ਆਪਾਂ ਬਾਕੀ ਕੰਮ ਨੇ। ਆਪਾਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ। ਇੰਨੇ ਕੁ ਸ਼ਬਦ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਹਿਲਾਂ ਸਿੱਖੀ, ਜੇ ਕੌਮ ਬਚੇਗੀ ਤੇ ਆਪਾਂ ਤਾਂ ਹੀ ਪ੍ਰਫੁੱਲਤ ਹੋਵਾਂਗੇ, ਸਿੱਖੀ ਬਚੇਗੀ ਤਾਂ ਹੀ ਪ੍ਰਫੁੱਲਤ ਹੋਵਾਂਗੇ। ਸਾਧ ਸੰਗਤ ਜੀਓ, ਧੰਨਵਾਦ ਕਰਦੇ ਹਾਂ ਭਾਈ ਤਜਿੰਦਰ ਸਿੰਘ ਜੀ ਵਿਰਕ, ਜਿਨ੍ਹਾਂ ਨੇ ਇੱਥੇ ਪੁੱਜ ਕੇ ਸਾਧ ਸੰਗਤ ਦੇ ਰੂਬਰੂ ਹੋ ਕੇ ਕੁਝ ਬਚਨ ਸਾਂਝੇ ਕੀਤੇ ਨੇ। ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਆਓ ਸਾਧ ਸੰਗਤ ਜੀ, ਅਗਲਾ ਸਮਾਂ ਬਾਬਾ ਪਰਮਪ੍ਰੀਤ ਸਿੰਘ ਜੀ ਖਾਲਸਾ ਪੰਜਾਬ ਦੀ ਧਰਤੀ ਤੋਂ ਚੱਲ ਕੇ ਪੁੱਜੇ ਨੇ। ਉਚੇਚੇ ਤੌਰ ਤੇ ਉਹਨਾਂ ਨੂੰ ਵੀ ਜੀ ਆਇਆਂ। ਠੀਕ ਸਾਢੇ ਤਿੰਨ ਵਜੇ ਸਮਾਪਤੀ ਕਰਨੀ ਹੈ ਬਾਬਾ ਜੀ ਨੇ। ਆਪ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੇ।
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਛਤਰ ਹਮਾਰੇ ਮਾਰੀਐ।
ਆਪ ਹੱਥ ਦੇ ਮੁਝੇ ਉਬਰੀਐ।
ਮਰਨ ਕਾਲ ਕਾ ਤਰਾਸ ਨਿਵਰੀਐ।
ਹੋਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੈ ਮੋਹਿ ਰਾਖਨਹਾਰੇ।
ਸਾਹਿਬ।
ਹੁਣ ਨੀ ਪਾਈ ਆ ਕਹਿੰਦੇ ਸੀ।
ਮੈਂ ਤਾਂ ਠੀਕ ਹੈ। ਕਹਿੰਦੀ ਹੋਰ ਲਾਓ ਮੇਰੇ ਉਹ।
ਕਚਹਿਰੀ ਦੇ ਤੁਰਨ ਲੱਗੇ, ਮਾਤਾ ਗੁਜਰੀ ਨੂੰ ਆ ਗਈ ਫਿਰ ਯਾਦ ਗੀਤਾ।
ਉਹ ਕਿੱਥੇ ਨਿੱਕੀ
ਖਾਨ ਬਚ ਕਹਿਓ, ਭਰਾਤ ਪਿਤਾ ਵਿੱਚ ਲਹਿੰਦੇ ਰਹੇ ਹੋ। ਭਾਈ ਸੰਤੋਖ ਸਿੰਘ।
ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ ਤੇ ਹੁਣ ਰਾਤ ਦੇ ਅੱਠ ਵੱਜ ਗਏ ਨੇ, ਆਪਾਂ ਜਾਂਦੇ ਹਾਂ ਘਰਾਂ ਨੂੰ। ਇੱਥੇ ਬੰਦੇ ਹੁਣ ਮੋਰਚਾ ਸੰਭਾਲਣਗੇ, ਬੀਬੀਆਂ ਜਾ ਰਹੀਆਂ ਨੇ। ਤੁਸੀਂ ਸਾਰੇ ਜੁੜੇ ਰਹੋ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।